ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਗੁਰਮੇਲ ਸਿੰਘ ਫਤਿਹਵਾਲਾ, ਜ਼ਿਲ੍ਹਾ ਸਕੱਤਰ, ਫਿਰੋਜ਼ਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਬੇਨਤੀ ਕਰ ਰਿਹਾ ਜੀ। ਇਸ ਟਾਈਮ ਤੇ ਅਸੀਂ ਨਗਰ ਫਤਿਹਵਾਲਾ ਦੇ ਵਿੱਚ ਇਕੱਤਰ ਹੋਏ ਆ, ਮੇਰੇ ਸਾਰੇ ਨਾਲ ਸਹਿਯੋਗੀ, ਕਿਉਂਕਿ ਹੜ੍ਹ ਪੀੜਤ ਇਲਾਕਾ ਵਾ ਨਗਰ ਫਤਿਹਵਾਲਾ, ਇਹਦੇ ਨਾਲ ਬਹੁਤ ਸਾਰੇ ਪਿੰਡ ਹੋਰ ਵੀ ਪ੍ਰਭਾਵਿਤ ਹੜ੍ਹ ਦੀ ਮਾਰ ਦੇ ਹੇਠ ਆਏ ਹੋਏ ਆ। ਸਾਡੇ ਇਲਾਕੇ ਦੀ ਪੰਜ ਛੇ ਦਿਨਾਂ ਤੋਂ ਜਿਹੜੀ ਸਮੱਸਿਆ ਵਾ ਉਹ ਬਣੀ ਹੋਈ ਆ, ਜੋ ਪਿੰਡ ਫਤਿਹਵਾਲਾ ਵਿਖੇ ਏਅਰਟੈਲ ਕੰਪਨੀ ਦਾ ਟਾਵਰ ਜਿਹੜਾ ਉਹ ਲੱਗਾ ਹੋਇਆ ਵਾ, ਉਹ ਪਿਛਲੇ ਛੇ ਸੱਤ ਦਿਨ ਤੋਂ ਜਿਹੜਾ ਉਹ ਬੰਦ ਪਿਆ ਵਾ। ਐਸਡੀਐਮ ਸਾਹਿਬ ਜੀਰਾ ਸਾਹਿਬ ਵੀ ਅੱਗੇ ਆਏ ਸੀ, ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਸੀ, ਤਹਿਸੀਲਦਾਰ ਜੀਰਾ ਦੇ ਵੀ ਧਿਆਨ 'ਚ ਲਿਆਂਦਾ ਸੀ, ਪਰ ਅਜੇ ਤੱਕ ਕੋਈ ਹੱਲ ਨਹੀਂ ਹੋ ਸਕਿਆ। ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਬਹੁਤ ਸਾਰੇ ਪਰਿਵਾਰ ਜਿਹੜੇ ਉਹ ਆਪੋ ਆਪਣੇ ਘਰਾਂ ਦੇ ਵਿੱਚ ਫਸੇ ਹੋਏ ਆ, ਉਹਨਾਂ ਦਾ ਫੋਨਾਂ ਦੇ ਜ਼ਰੀਏ ਹੀ ਬਾਹਰਲੇ ਪਰਿਵਾਰਾਂ ਦੇ ਨਾਲ ਜਾਂ ਰਿਸ਼ਤੇਦਾਰੀ ਸਾਕ ਸੰਬੰਧੀਆਂ ਦੇ ਨਾਲ ਰਾਬਤਾ ਜੁੜਿਆ ਹੋਇਆ ਵਾ, ਪਰ ਟਾਵਰ ਬੰਦ ਹੋਣ ਦੇ ਕਰਕੇ ਸਾਰਾ ਜਿਹੜਾ ਉਹ ਰਾਬਤਾ ਟੁੱਟਾ ਹੋਇਆ ਵਾ। ਜ਼ਰੂਰੀ ਸਾਡੀ ਇਹ ਇਲਾਕੇ ਸਮੂਹ ਇਲਾਕੇ ਦੀ ਜਿਹੜੀ ਉਹ ਬੇਨਤੀ ਆ। ਹੁਣ ਅਸੀਂ ਨਾਇਬ ਤਹਿਸੀਲਦਾਰ ਸਾਹਿਬ ਮੱਲਾਂ ਵਾਲਾ ਪਰਮਪਾਲ ਜੀ ਨੂੰ ਅਸੀਂ ਜਿਹੜੀ ਲਿਖਤੀ ਐਪਲੀਕੇਸ਼ਨ ਦਿੱਤੀ ਆ, ਉਹਨਾਂ ਦੇ ਰਾਹੀਂ ਐਸਡੀਐਮ ਸਾਹਿਬ ਨੂੰ ਭੇਜੀ ਆ। ਆਸ ਕਰਦੇ ਹਾਂ ਕਿ ਐਸਡੀਐਮ ਸਾਹਿਬ ਇਹ ਤੇ ਗੌਰ ਕਰਕੇ ਸਮੂਹ ਇਲਾਕੇ ਦੀ ਇਹ ਮੁੱਖ ਤੌਰ ਤੇ ਜਿਹੜੀ ਕਰੰਟ ਮੰਗ ਆ, ਇਹਦੇ ਤੇ ਗੌਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।